ਨਾ ਠੀਕ ਆ। ਚਾਹ ਕਿੱਥੇ ਆ?
ਉਹ ਬਈ ਉੱਥੇ ਕੱਪ 'ਚ ਚਾਲੂ ਕਰਦੇ, ਇੱਕ ਅੱਧੀ ਹੋਰ ਰੱਖ ਲੈਣੀ ਆਪਾਂ, ਠੀਕ ਹੈ।
ਚਾਹ ਠੰਡੀ ਹੁੰਦੀ ਹੈ, ਠੀਕ ਆ।
ਚਾਹ ਠੰਡੀ ਆ ਮੇਰੇ, ਮੈਂ ਤਾਂ ਪੀ ਲਈ ਵੈਸੇ। ਕਿੱਦਾਂ ਹਰੇ
ਦੁੱਧ ਕਿਹੜਾ ਲੈ ਕੇ ਆਇਆ ਤੂੰ?
ਦੁੱਧ ਮੱਝ ਦਾ ਹੁੰਦਾ, ਹੋਰ ਝੋਟੇ ਦਾ ਲੈ ਕੇ ਆਉਣਾ ਭੈਣ ਚੋ।
ਮੱਝ ਦਾ ਨਹੀਂ, ਇਹ ਇਹ ਕਿੰਨੇ ਦਾ ਆਇਆ ਦੁੱਧ?
ਹੈ ਇਹ ਸਾਢੇ ਪੰਜ ਸੌ ਦਾ
ਉਹੀ ਕਹਿੰਦੇ ਇਹ ਮਹਿੰਗਾ, ਦੂਜਾ ਸਸਤਾ।
ਸਾਲਾ ਕੂਪ ਚ ਨਹੀਂ ਨਾ ਗਏ ਆਪਾਂ।
ਠੀਕ ਹੈ। ਅੱਛਾ ਚਲੋ ਆਪਾਂ ਘੁੰਮਣ ਤਾਂ ਚੱਲੇ ਆ, ਤੁਸੀਂ ਹੈਗੇ ਨਵੇਂ ਬੰਦੇ। ਸ਼ਨੀ ਇਹਦੇ ਬਾਰੇ ਪਤਾ ਕੁਛ ਤੈਨੂੰ? ਨਾ ਆਪਾਂ ਚੱਲੇ ਆ, ਮੈਂ ਕਿਹਾ ਮੂੰਹ ਚੱਕ ਕੇ ਥੋੜੀ ਬਹੁਤੀ ਨੌਲੇਜ ਤਾਂ ਇਕੱਠੀ ਕਰਨੀ ਚਾਹੀਦੀ ਹੈ ਨਾ, ਜਿੱਥੇ ਆਪਾਂ ਚੱਲੇ ਆ ਘੁੰਮਣ।
ਇਹ ਹੰਗਰੀ ਦਾ ਕਿਲਾ, ਇੰਨਾ ਪਤਾ ਸਾਨੂੰ ਬਸ।
ਹੂੰ ਹੋਰ?
ਇੱਥੇ ਰਾਜਾ ਰਹਿੰਦਾ ਸੀ ਇੱਕ।
ਅੱਛਾ ਰਾਜੇ ਦਾ ਹੀ ਕਿਲ੍ਹਾ ਹੋਊਗਾ ਯਾਰ, ਕਮਾਲ ਕਰਦਾ। ਅੱਗੇ ਹੋਰ ਕੁਛ? ਮੈਂ ਦੱਸਦਾ, ਇੱਥੇ ਰਾਜਾ ਹੁੰਦਾ ਸੀਗਾ ਇੱਕ ਬੇਲਾ ਨਾਂ ਦਾ, ਉਹਦਾ ਸੀਗਾ ਸੈਨਾਪਤੀ, ਉਹ ਲੜਾਈ 'ਚ ਮਰ ਗਿਆ ਤੇ ਅੱਜ ਵੀ ਕਹਿੰਦੇ ਉਹਦੀ ਆਤਮਾ ਜਿਹੜੀ ਉਹ ਇੱਥੇ ਜਾਣੀ ਕਿ ਇਹ ਕਿਲ੍ਹੇ ਨੂੰ ਬਚਾਉਂਦੀ ਆ, ਉਹ ਪ੍ਰੋਟੈਕਟ ਕਰਕੇ ਰੱਖਦੀ ਆ। ਰਾਤ ਨੂੰ ਕਈ ਜਣੇ ਕਹਿੰਦੇ ਹਲੇ ਵੀ ਕਲੇਮ ਕਰਦੇ ਨੇ ਵੀ ਭਾਈ ਸਾਨੂੰ ਚਿੱਟੀ ਕੋਈ ਪਰਛਾਵਾਂ ਦਿਖਿਆ ਏ।
ਮੇਰੇ ਮਿੱਠੇ ਆ,
ਹੂੰ
ਮਿੱਠੇ ਆ ਬੱਚੇ।
ਆ ਵੀ
ਹੂੰ
ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਵੀ ਮੈਂ ਕੋਈ ਬੰਦਾ ਨਹੀਂ ਦੇਖਿਆ ਹੈਗਾ ਵੀ ਜਿਹੜਾ ਫਲ ਤੋੜ ਕੇ ਖਾਂਦਾ ਹੋਵੇ।
ਨਾ
ਲੱਗੇ ਲੱਗੇ ਪੱਕ ਜਾਣਗੇ, ਪੱਕ ਤੇ ਗਲ ਕੇ ਥੱਲੇ ਗਿਰ ਜਾਣਗੇ, ਕੋਈ ਤੋੜ ਕੇ ਨਹੀਂ ਖਾਂਦਾ ਹੈਗਾ।
ਹੂੰ ਹੂੰ
ਫਲ ਲੱਗਿਆ ਉਹ ਦੇਖ ਲੈ ਕਿੰਨਾ ਹੈ, ਹਰੇਕ ਜਗ੍ਹਾ ਫਲ ਲੱਗਿਆ ਵਾ।
ਹੂੰ ਬਿਲਕੁਲ
ਸਾਰੇ ਬੂਟੇ ਆ, ਬਦਾਮਾਂ ਦਾ, ਅਖਰੋਟਾਂ ਦਾ, ਲੀਚੀ ਦਾ,
ਬਿਲਕੁਲ। ਹੂੰ
ਸੇਬ।
ਅਮਰੂਦ, ਸੇਬ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ, ਠੀਕ ਆ, ਸੁਮੇਗ ਦੇ ਕਿਲ੍ਹੇ ਦੇ ਬਿਲਕੁਲ ਥੱਲੇ। ਇੱਥੋਂ ਪੌੜੀਆਂ ਚੜ੍ਹ ਕੇ ਹੁਣ ਆਪਾਂ ਨੇ ਜਾਣਾ ਹੈ ਉੱਤੇ। ਅੱਜ ਹੈਗਾ ਸੰਡੇ, ਠੀਕ ਆ, ਅੱਜ ਉਮੀਦ ਆ ਵੀ ਉੱਥੇ ਮਤਲਬ ਰੌਣਕਾਂ ਵੀ ਹੋਣਗੀਆਂ ਤੇ ਬਾਕੀ ਹੁਣ ਤੁਹਾਨੂੰ ਉੱਤੇ ਜਾ ਕੇ ਦਿਖਾਉਂਦੇ ਆਪਾਂ। ਉੱਥੇ ਵੀ ਕਈ ਚੀਜ਼ਾਂ ਦੇਖਣ ਨੂੰ ਨੇ, ਇੱਥੇ ਲੋਕ ਪ੍ਰੀ ਵੈਡਿੰਗਾਂ ਕਰਾਉਣ ਆਉਂਦੇ ਨੇ। ਤੇ ਆਹ ਹੁਣ ਜਿਹੜਾ ਵੀਕਐਂਡ ਆ ਹੋ ਗਿਆ, ਕਿਉਂਕਿ ਇੱਥੇ ਦਾ ਇਤਿਹਾਸ ਆ ਜਿਹੜਾ ਉਹ ਬਹੁਤ ਜਾਣੀ ਕਿ ਆਪਣਾ ਇੰਡੀਆ ਵਰਗਾ ਹੀ ਆ, ਬਹੁਤ ਲੜਾਈਆਂ ਹੋਈਆਂ ਨੇ ਇੱਥੇ। ਬਹੁਤ ਜਿਹੜੇ ਟੌਪ ਦੇ ਕਿਲ੍ਹੇ ਨੇ ਨਾ, ਉਹਨਾਂ ਦੇ ਵਿੱਚੋਂ ਆਉਂਦਾ ਇਹ ਲੋਕ, ਜਾਣੀ ਕਿ ਸਾਰੇ ਦੇਸ਼ੋਂ ਇੱਥੇ ਆਉਂਦੇ ਹੁੰਦੇ ਨੇ ਘੁੰਮਣ ਵਾਸਤੇ, ਠੀਕ ਹੈ।
ਅੱਛਾ ਹੁਣ ਦੱਸ ਮੈਨੂੰ, ਪਹਿਲਾਂ ਤਾਂ ਰਿਕਾਰਡ ਨਹੀਂ ਹੋਇਆ, ਹੁਣ ਮੈਨੂੰ ਦੱਸ ਘਰ ਕਿੱਥੇ ਆਪਣਾ?
ਘਰ ਆਪਣਾ ਵੀਰ ਪਰਲੀ ਸਾਈਡ ਹੈ ਤਾਂ।
ਪਰਲੀ ਸਾਈਡ ਨਹੀਂ, ਪਹਿਲਾਂ ਵਾਲਾ ਦੱਸ ਕਿੱਥੇ ਕਹਿੰਦਾ ਸੀਗਾ?
ਪਹਿਲਾਂ ਤਾਂ ਵੀਰ
ਪਹਿਲਾਂ ਇੱਧਰ ਕਹਿੰਦਾ ਸੀ ਉਹ ਮਾਮਾ, ਉਹ ਫਾਰਮ ਨੂੰ ਰੋਡ ਜਾਂਦਾ ਉਹ ਵਾਲਾ।
ਉਹ ਉਹ ਇਹ ਤੈਨੂੰ ਪਤਾ ਇਹ ਸਿੱਧਾ ਇੱਕ ਸੌ ਅੱਸੀ ਡਿਗਰੀ ਦਾ ਫਰਕ ਆ ਇਹ।
ਉਹ ਆਪਣੀ ਫੈਕਟਰੀ ਆ ਉਹ ਵਾਲੀ ਪੀਲੀ ਜਿਹੀ।
ਕਿੱਥੇ ਆ? ਪੀਲੀ ਜੀ? ਹਾਂ, ਆਪਣੀ
ਆਓ ਦੇਖ ਸਾਹਮਣੇ, ਉਧਰ ਫੈਕਟਰੀ ਆ।
ਘਰ ਆਪਣਾ ਪਤਾ ਕਿੱਥੇ ਪੈਂਦਾ ਬਾਈ? ਲੱਗੀਆਂ ਵੀਰੇ।
ਇਹ ਤੁਸੀਂ ਆਪੋਜ਼ਿਟ ਸਾਈਡ ਖੜੇ ਹੋ, ਉੱਤੇ ਚਲੋ, ਉੱਥੇ ਜਾ ਕੇ ਦਿਖਾਉਣਾ ਤੁਹਾਨੂੰ। ਤੁਰ ਜਾ ਤੁਰ ਜਾ।
ਹਾਂ ਵੀ ਮਿੱਤਰੋ, ਆ ਜਾਓ ਚਲੀਏ ਅੰਦਰ ਲੈ ਕੇ ਚਲੀਏ ਤੁਹਾਨੂੰ। ਦਸ ਹਜ਼ਾਰ। Thank you. Hello. ਚਾਰਾਂ ਜਣੇ ਦੀ ਟਿਕਟ ਲੈ ਲਈ ਆਪਾਂ, ਪਰ ਪਰਸਨ ਪੱਚੀ ਸੌ ਫੋਰੈਂਟ।
ਹੁਣ ਆਪਾਂ ਆ ਗਏ ਨਾ ਆਪਣੇ ਜਿਹੜਾ ਕਿਲ੍ਹਾ ਹੈ, ਥੋੜਾ ਇੱਕ ਤਰੀਕੇ ਦਾ ਬ੍ਰਿਜ ਹੋ ਗਿਆ, ਤੇ ਇਹਦੇ ਥੱਲੇ ਹੈਗਾ ਇਹ ਪਾਣੀ, ਪਾਣੀ ਛੱਡਿਆ ਹੋਇਆ, ਤੇ ਥੱਲੇ ਇਹਦੇ ਵਿੱਚ ਲੱਕੜਾਂ ਜਾਂ ਫਿਰ ਆਪਾਂ ਲੋਹੇ ਦੀਆਂ ਕਹਿ ਲਓ ਕਿੱਲਾਂ ਲਾ ਲਓ ਵੱਡੇ ਵੱਡੇ ਸਾਈਜ਼ ਦੀਆਂ, ਉਹ ਹੁੰਦੀਆਂ ਨੇ। ਸੋ ਜਦੋਂ ਵੀ ਕੀ ਆਊਗਾ, ਗਿਰੂਗਾ ਤੇ ਮਰ ਜੂਗਾ। ਹੁਣ ਆਪਾਂ ਨਾ ਇੱਥੇ ਸਾਰੀਆਂ ਚੀਜ਼ਾਂ ਦੇ, ਮਤਲਬ ਉਹਨਾਂ ਦੇ ਹਥਿਆਰਾਂ ਦੇ, ਉਹਨਾਂ ਦੇ ਭਾਂਡਿਆਂ ਦੇ, ਉੱਥੇ ਕਿਵੇਂ ਸਜ਼ਾ ਦਿੱਤੀ ਜਾਂਦੀ ਸੀ, ਪਿਸਤੌਲਾਂ ਦੇ, ਰਾਜੇ ਦਾ ਕਮਰਾ, ਇੱਥੇ ਕਾਫੀ ਕੁਝ ਚੀਜ਼ਾਂ ਨੇ।
ਆਹ ਦੇਖਿਆ, ਆਏ ਹਾਏ ਹਾਏ ਓਏ, ਚਾਰੇ ਹੀ ਪਾਉਂਗਾ ਇਕੱਠੇ। ਚਲੋ ਬਈ, ਆ ਦੇਖਦੇ ਤੁਹਾਡੇ ਦੋਨਾਂ ਚੋਂ ਕਿਹੜਾ ਜਿੱਤਦਾ ਬਾਈ। ਲੈ ਵੀ ਜਸਪਾਲ ਨੇ ਇੱਕ ਪਾਤਾ ਬਈ। ਅੱਜ ਦੇ ਮੈਚ ਵੀਰੇ ਜਸਪਾਲ ਵਿਨਰ ਆ। ਤਿੰਨ ਤਿੰਨ ਮਛਲੀਆਂ ਦਾ ਕੰਪੀਟੀਸ਼ਨ ਆ, ਜਿਹੜਾ ਪਹਿਲਾਂ ਤਿੰਨ ਮਛਲੀਆਂ ਪੂਰੀਆਂ ਕਰੂਗਾ ਉਹ ਵਿਨਰ ਹੋਊਗਾ ਇਸ ਗੇਮ ਦਾ। ਚਲ
ਉਹਨੂੰ ਮਿਲੂਗਾ ਮਿਲੂਗਾ ਕੀ ਪਰ ਉਹਨੂੰ
ਚਾਕਲੇਟ
ਮਿਲੂਗਾ ਵੀ ਉਹਨੂੰ
ਚਾਕਲੇਟ।
ਚਾਕਲੇਟ।
ਚਾਕਲੇਟ। ਠੀਕ ਹੈ ਜੀ, ਆਪਾਂ ਹੁਣ ਲੱਗੇ ਕਰਨ ਸ਼ੁਰੂ। ਇੱਕ ਦੋ ਤਿੰਨ ਸਟਾਰਟ।
ਓਏ ਤੂੰ ਮੇਰੀ ਮਛਲੀ ਨਾ ਫੜ, ਤੇਰੇ ਕੋਲ ਹੈਗੀ ਨੇ ਯਾਰ, ਉਹਨੂੰ ਫੜ ਲੈ।
ਆ ਫੜ ਲਾ ਆ।
ਲੈ ਵੀ ਦੋ ਮਛਲੀਆਂ ਕੱਢ ਸਾਲਾ ਛੇਤੀ।
ਵੱਡੀ ਮਛਲੀ ਫੜ ਲੈ, ਵੱਡੀ ਮਛਲੀ ਫੜ ਲੈ।
ਸਟਾਰਟ। ਅਗਲੀ ਦੇਖਦੇ ਆ ਕੌਣ ਫੜਦਾ ਪਹਿਲਾਂ। ਲਓ ਬਈ, ਨਵਦੀਪ ਬਾਈ ਨੇ ਦੋ ਮਛਲੀਆਂ ਫੜ ਲਈਆਂ ਵੀਰੇ।
ਉਹ ਸਹੀ ਲੈ।
ਲਓ ਬਈ, ਇਸ ਮੈਚ ਦਾ ਵਿਨਰ ਨਵਦੀਪ। ਸਟਾਰਟ। ਪੇਚਾ ਪੂਰਾ ਫਸਿਆ ਪਿਆ ਏ ਵੀਰੇ। ਬੱਚੇ ਦੇ ਕੰਮ ਕਰਨ ਸਿਆ, ਤੂੰ ਪਿੱਛੇ ਜਾ ਰਿਹਾ ਵੀਰੇ। ਲਓ ਵੀ ਵੀਰੇ, ਕਰਨੇ ਨੇ ਵੀ ਇੱਕ ਮਛਲੀ ਫੜ ਲਈ ਆ ਉਹਨਾਂ ਦਾ। ਲਓ ਬਈ, ਜਸਪਾਲ ਨੇ ਇੱਕ ਹੋਰ ਮਛਲੀ ਫੜ ਲਈ।
ਆ ਕੱਢ ਯਾਰ, ਕੱਢ ਛੇਤੀ।
ਲੱਗਦਾ ਤੂੰ ਕੁੰਡਾ ਕਰਾਤਾ ਵੀਰੇ। ਦੂਸਰਾ ਹੈਗਾ ਕਰਨ ਵੀਰਾ।
ਆਪਾਂ ਪਹੁੰਚ ਚੁੱਕੇ ਹਾਂ ਜੀ ਕਿਲੇ ਦੇ ਟੌਪ ਤੇ। ਇੱਥੋਂ ਤੁਸੀਂ ਦੇਖਦੇ ਹੋ ਵੀ ਇੱਥੋਂ ਨਿਸ਼ਾਨੇ ਲੱਗਦੇ ਹੁੰਦੇ ਸੀਗੇ, ਤੋਪਾਂ ਤੁਹਾਡੇ ਸਾਹਮਣੇ ਨੇ। ਇੱਥੋਂ ਜੇ ਦੇਖਿਆ ਜਾਵੇ ਸਾਰਾ ਜਿਹੜਾ ਸਮੇਗ ਸ਼ਹਿਰ ਆ ਸਾਰਾ ਦਿਖਦਾ ਤੇ ਦੇਖਣ 'ਚ ਬਹੁਤ ਜ਼ਿਆਦਾ ਖੂਬਸੂਰਤ ਲੱਗਦਾ। ਆ ਯਾਰ ਟੁੱਟਿਆ ਹੋਇਆ ਸਿਸਟਮ, ਨਹੀਂ ਤਾਂ ਇੱਧਰ ਵੀ ਇਹਨਾਂ ਨੇ ਬੰਦ ਕੀਤਾ ਹੋਇਆ ਨਾ, ਪੌੜੀਆਂ ਟੁੱਟੀਆਂ ਹੋਈਆਂ ਨੇ, ਇੱਥੇ ਤਾਂ ਹੱਡ ਤੜਾਉਣੇ ਵਾਲਾ ਕੰਮ ਆ, ਇੱਧਰ ਆਪਾਂ ਨਹੀਂ ਜਾਣਾ ਹੈਗਾ। ਲੱਛਣ ਤੁਹਾਡੇ ਸਹੀ ਨਹੀਂ ਹੈਗੇ। ਆਪਾਂ ਆ ਗਏ ਹੁਣ ਇਹ ਏਰੀਏ 'ਚ, ਇੱਥੇ ਜਿਹੜੇ ਕੈਦੀ ਹੁੰਦੇ ਨੇ ਉਹਨਾਂ ਨੂੰ ਟੌਰਚਰ ਕਰਨ ਵਾਸਤੇ ਬਣਾਇਆ ਹੋਇਆ। ਹੁਣ ਆਪਣੇ 'ਚ ਫਿਰ ਕਿਹੜਾ ਜਾਊਗਾ? ਆਹੀ ਚੱਲ ਹੋ ਜਾ ਉਧਰ ਨੂੰ, ਬੰਦ
ਸਪਾਲੇ ਹੀ ਆਊਗਾ ਫਿਰ ਤਾਂ।
ਉਹ ਚੀਜ਼ ਵਧੀਆ ਲੱਗੀ ਸੀ।
ਸਾਲੇ ਨੂੰ।
ਡਰ ਲੱਗਦਾ ਭਰਾਵਾ, ਡਰ ਲੱਗਦਾ, ਡਰ ਲੱਗਦਾ।
ਪੂਰਾ ਟੌਰਚਰ ਕਰਨਾ ਹੈ।
ਓਏ ਹਲੇ ਕੁਛ ਨਹੀਂ ਹੋਇਆ ਹੈਗਾ, ਧੁੱਪਾਂ ਸੇਕ ਤੂੰ ਯਾਰ।
ਓਏ ਓਏ ਰਹਿਣ ਦੇ ਓਏ, ਨਾ ਗਲ ਘੁੱਟ ਜਾਣਾ, ਗਲ ਘੁੱਟ ਜਾਣਾ।
ਇਹ ਧੌਣ ਛੋਟੀ ਰਹਿ ਗਈ ਓਏ, ਧੌਣ ਛੋਟੀ ਰਹਿ ਗਈ ਓਏ।
ਉਹ ਬਾਈ ਲਾ ਦਿਓ ਜਦੀ ਮੈਨੂੰ, ਮੇਰਾ ਸਾਹ ਘੁੱਟਿਆ ਜਾਂਦਾ।
ਕੋਈ ਨਾ, ਬਾਹਾਂ
ਬਾਹਾਂ ਅੱਗੇ ਨੂੰ ਕਰ ਲਾ।
ਓਏ ਓਏ, ਉਹ ਸਾਹ ਘੁੱਟਿਆ ਜਾਣਾ ਮੇਰੇ, ਲਾ ਦਿਓ ਭਾਈ ਮੇਰੇ।
ਅੱਗੇ ਕਰ ਲੈ ਯਾਰ।
ਆਪ
ਇਹ ਓਏ ਇਹਦੇ ਛੋਟੀਆਂ ਮਾਰ ਸਾਲੇ ਦੇ ਦੇ।
ਮਾਰ
ਨਾ, ਉਹ ਸੱਟ ਲੱਗ ਗਈ ਭਰਾਵਾ, ਚੱਕ ਲੋ ਯਾਰ, ਬਹੁਤ ਆ, ਉਹ ਬਹੁਤ ਆ, ਕਰ ਨਹੀਂ ਆਉਂਦੀ ਮੇਰੀ।
ਨਾ
ਨਾ, ਨਿਕਲ ਨਿਕਲ ਕੇ ਦੇਖਦਾ, ਕੋਸ਼ਿਸ਼ ਟਰਾਈ ਕਰ।
ਨਹੀਂ ਨਿਕਲ ਨਹੀਂ ਹੁੰਦਾ,
ਓਏ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਮੈਂ ਨਹੀਂ ਬਹਿਣਾ। ਚਲੋ ਚੱਲੀਏ।
ਹਾਂ,
ਅੱਛਾ ਭੱਟੀ ਸਾਹਿਬ, ਕਿਵੇਂ ਦਾ ਮਹਿਸੂਸ ਹੋ ਰਿਹਾ?
ਪੱਥਰ ਦਾ ਬਾਈ,
ਸਾਡੇ ਲਈ ਤਾਂ ਤੂੰ ਭੱਟੀ ਹੋ ਆ, ਹਾਂ ਸਭ ਭੱਟੀ ਹੋ ਕਹਾਂਗੇ।
ਇਹ ਜਸਪਾਲ ਭੱਟੀ ਸਾਡਾ,
ਬਹੁਤ ਬੁਰਾ ਹਾਲ ਹੁੰਦਾ ਬਾਈ ਉੱਥੇ।
ਅੱਛਾ ਦੇਖੋ, ਜਿਹਨੇ ਇੰਜੋਏ ਕਰਨਾ ਨਾ ਉਹਨੇ ਤਾਂ ਘਰੇ ਬੈਠਣੇ ਵੀ ਕਰ ਲੈਣਾ, ਨਾਲ ਬੰਦੇ ਵਧੀਆ ਹੋਣੇ ਚਾਹੀਦੇ ਨੇ, ਠੀਕ ਆ?
ਜਿਵੇਂ ਕਿ ਮੈਂ
ਹਾਂ ਨਾ ਹੋਰ ਕੋਈ ਹੋਵੇ ਨਾ ਹੋਵੇ ਬਾਈ, ਭੱਟੀ ਸਾਹਿਬ ਹੋਣੇ ਚਾਹੀਦੇ ਸਾਡੇ। ਦੇਖੋ ਇਹ ਮੈਂ ਤੁਹਾਨੂੰ ਦੱਸਦਾ ਇਹਦੇ ਬਾਰੇ, ਇਹ ਆ ਜਿਹੜਾ ਨਾ ਇੱਥੇ ਮੈਂ ਪਿਛਲੀ ਵਾਰ ਜਦੋਂ ਆਇਆ ਸੀਗਾ, ਸਾਲ ਦੇ ਵਿੱਚ ਇੱਕ ਗੇੜਾ ਮੇਰਾ ਲੱਗ ਜਾਂਦਾ ਹੁੰਦਾ ਇੱਥੇ। ਇੱਥੇ ਤੁਸੀਂ ਦੇਖੋਗੇ ਨਾ, ਇੱਥੇ ਸਿੱਕੇ ਸਿੱਟਦੇ ਨੇ, ਮੈਨੂੰ ਲੱਗਦਾ ਵੀ ਸ਼ਾਇਦ, ਹਾਂ
ਓਰੀਐਂਟ ਪਏ ਨੇ ਬਹੁਤ।
ਵਿਸ਼ ਪੂਰੀ ਹੁੰਦੀ ਇੱਥੇ।
ਪਤਾ ਨਹੀਂ ਯਾਰ ਹੈਗੇ
ਜਿੱਦਾਂ ਆਪਣੇ
ਛੱਡ ਕੇ ਦੇਖਾਂ, ਮੇਰੇ ਕੋਲ ਹੈਗੇ ਆ, ਮੈਂ ਲੈ ਕੇ ਆਇਆ।
ਹੈ, ਲੈ ਕੇ ਆਏ ਕਿੰਨੇ ਕੁ? ਫਿਰ ਐਂ ਕਰਦੇ ਆਪਾਂ ਸਾਰੇ ਹੀ ਸਿੱਟਦੇ ਆ।
ਨਹੀਂ ਸਾਰੇ ਸਿੱਟਣੇ।
ਨਹੀਂ ਉਹ ਤਾਂ ਠੀਕ ਆ, ਸਿੱਟ ਤਾਂ ਦਵਾਂਗੇ, ਪਰ ਕਹਿਣਾ ਕੀ, ਕੁਛ ਕਹਿੰਦੇ ਵੀ ਹੁੰਦੇ ਆ।
ਸਿੱਟ ਕੇ ਚੱਕ ਲੈਣਗੇ।
ਜਿੱਤੂ ਬਿੱਤੂ ਇੰਪਜੂਤਾ।
ਆਪਦੇ ਮਨ 'ਚ ਸੋਚ ਲਓ,
ਮੇਰੀ ਨਾ ਤਨਖਾਹ ਮੈਨੂੰ ਪੂਰੀ ਮਿਲ ਜਾਵੇ, ਵੱਧ ਨਹੀਂ, ਮੈਨੂੰ ਪੂਰੀ ਮਿਲ ਜਾਵੇ, ਪੈਸੇ ਬਹੁਤ ਕੱਢਦਾ ਮੈਂ।
ਮੈਂ ਆਪਦਾ ਮਨ ਦੇ ਵਿੱਚ ਸੋਚਣਾ।
ਮੇਰੇ ਤਨਖਾਹ ਬਹੁਤ ਘੱਟ ਦਿੰਦਾ ਮਾਲਕ ਯਾਰ, ਪੂਰੀ ਦਿਆ ਕਰ।
ਯਾਰ ਮੈਂ ਕੀ ਕਹਾਂ,
ਬਾਬਾ ਭਲੀ ਕਰੇ ਫਿਰ, ਸਿੱਟਦੇ ਕੋਈ ਨਾ, ਕੋਈ ਚੱਕਰ ਨਹੀਂ।
ਇਹ ਸੈੱਟ ਵੀ ਆ।
ਇਹ ਤਾਂ ਉਹੀ ਸੋਚ ਰਿਹਾ ਮੈਂ ਪਹਾੜਾਂ ਕਿ ਨਹੀਂ ਜਾਵਾਂ।
ਚੱਲੀਏ ਫਿਰ ਉੱਤੇ ਨੂੰ।
ਚਲੋ ਵੀਰੇ ਆਜੋ ਚਲੀਏ।
ਇਹ ਆ ਗਈ ਸਭ ਤੋਂ ਉੱਚੀ ਜਗ੍ਹਾ ਇਹੀ ਆ ਗਈ ਹੈ ਨਾ ਫਿਰ ਤਾਂ। ਇੱਥੋਂ ਕੀ ਕੀ ਦੇਖਣ ਨੂੰ ਮਿਲਦਾ ਭਲਾ ਆਪਾਂ ਨੂੰ?
ਆ ਗਈ ਸੀ।
ਔਰ ਸਕੈਮ।
ਇੱਥੇ ਇੰਨਾ ਕੁ ਏਰੀਆ ਏ ਦਿਖਾਉਣ ਨੂੰ ਬਸ, ਤੇ ਸਾਹਮਣੇ ਜਦ ਦੇਖਦੇ ਆ ਇੱਥੇ ਇੱਕ ਸੀਸਾ ਲੱਗਾ ਹੋਇਆ ਸਿਰਫ, ਜਿਹਦੇ ਨਾਲ ਅਸੀਂ ਥੱਲੇ ਦੇਖਦਾ ਵੀ ਸੜਕ ਦਿਖ ਜਾਂਦੀ ਆ, ਆਸ-ਪਾਸ ਦੇ ਘਰ ਦਿਖਦੇ ਨੇ, ਤੇ ਥੱਲੇ ਜਿਹੜਾ ਸਰਕਸ ਆ ਜਾਂ ਫਿਰ ਘੋੜੇ ਵਾਲਾ ਸਿਸਟਮ ਆ, ਘੋੜੇ ਭਜਾਉਂਦੇ ਹੁੰਦੇ ਨੇ, ਉਹ ਵਾਲਾ ਦਿਖਦਾ ਇੱਥੇ। ਭੱਟੀ ਸਾਹਿਬ ਚਲੋ ਥੱਲੇ ਨੂੰ ਜਾਣਾ। ਇੱਥੋਂ ਦੇਖ, ਆਪਾਂ ਉੱਥੋਂ ਚੜੇ ਸੀਗੇ, ਉੱਤੇ ਚੜ੍ਹ ਕੇ ਉਹ ਸਾਰੇ ਪਾਸੇ ਆਪਾਂ ਘੁੰਮ ਕੇ ਸਾਰੇ ਪਾਸੇ ਘੁੰਮ ਕੇ ਹੁਣ ਆਪਾਂ ਇੱਥੇ ਥੱਲੇ ਆ ਗਏ। ਹੁਣ ਜਿਹੜੀਆਂ ਥੱਲੇ ਚੀਜ਼ਾਂ ਨੇ ਨਾ, ਉਹ ਦਿਖਾਵਾਂਗੇ।
ਇਹ ਦੇਖ ਲਓ, ਜਿਵੇਂ ਆਪਣੇ ਹੁੰਦੇ ਨੇ ਥੋੜੀਆਂ ਥੋੜੀਆਂ, ਉਹ ਸਿਸਟਮ ਆ ਸਾਰਾ ਉਰੇ, ਸਾਰਾ ਉਰੇ। ਆਹ ਕੋਲ ਆ ਚਿਮਣੀ ਆ ਗਈ। ਆ ਦੇਖੋ ਪੱਖੇ ਦਾ ਸਿਸਟਮ ਕਿਵੇਂ ਵਧੀਆ ਕਰਿਆ ਹੋਇਆ ਇਹ, ਜਿਹਨੂੰ ਹਵਾ ਨਾਲ ਕਰਕੇ ਕੋਲਾ ਗਰਮ ਕਰਕੇ ਲੋਹਾ ਇਹਦੇ ਵਿੱਚ ਗਰਮ ਕਰਕੇ ਫਿਰ ਕੁੱਟ ਕੇ ਬਣਾਉਂਦੇ ਹਥਿਆਰ, ਜਿਵੇਂ ਆਪਣੇ ਪਹਿਲਾਂ ਬਣਾਉਂਦੇ ਸੀ, ਉਹ ਚੀਜ਼ ਹੈ ਸਾਰੀ।
ਅੱਜ ਗਰਮੀ ਬਹੁਤ ਹੋ ਗਈ। ਹੁਣ ਆਪਾਂ ਜਾਣਾ ਇੱਧਰ। ਆਹ ਜਿਹੜਾ ਕਮਰਾ ਏ, ਇੱਥੇ ਹੁੰਦਾ ਏ ਸਾਰਾ ਆਪਣਾ ਲੱਕੜੀ ਦਾ ਕੰਮ, ਲੱਕੜੀ ਦੇ ਜਾਣੀ ਕਿ ਆਪਾਂ ਜੇ ਕਹਿ ਦਈਏ ਗ੍ਰਾਈਂਡ ਕਰਦੇ ਨੇ ਰਗੜਾਈ ਵਾਸਤੇ। ਆਹ ਜਿਵੇਂ ਤੁਸੀਂ ਦੇਖ ਸਕਦੇ ਹੋ ਭਾਈ, ਪੱਥਰ ਨੂੰ ਘੁਮਾ ਕੇ ਰਗੜਾਈ ਹੁੰਦੀ ਹੈ। ਸਾਹਮਣੇ ਸਾਰੇ ਸੰਦ ਨੇ ਜਿਹੜੇ ਹਨਾ ਲੱਕੜ ਦੇ ਲੱਕੜ ਦੇ ਕੰਮ 'ਚ ਵਰਤੇ ਜਾਂਦੇ, ਕਟਿੰਗ ਵਾਸਤੇ, ਦੇ ਵਾਸਤੇ।
ਅੱਧ
ਆਹ ਦੇਖ ਲਓ ਭਾਈ, ਹੰਗਰੀ ਵਾਲਿਆਂ ਦਾ ਘੋੜਾ, ਹੰਗਰੀ ਦਾ ਘੋੜਾ।
ਇਹਨਾਂ ਦਾ ਘੋੜਾ ਹੈ, ਆਪਣਾ ਖੱਚਰ ਆ।
ਅੱਛਾ, ਤੁਹਾਡਾ ਘੋੜਾ ਘੋੜਾ ਸਾਡਾ ਘੋੜਾ। ਚੱਕ ਕੇ ਬਾਹਰ।
ਚੰਗੀ ਤਰ੍ਹਾਂ ਕਰਨੀ, ਚੰਗੀ ਤਰ੍ਹਾਂ। ਮੈਂ ਮਿੱਟੀ ਦਿਸਣੀ ਨਹੀਂ ਚਾਹੀਦੀ।
ਆਹ ਹੈਗਾ ਮੈਥ ਸਿਖਾਉਣ ਦਾ ਤਰੀਕਾ ਇਹਨਾਂ ਦਾ।
ਹਜ਼ਾਰ। ਹਾਂ।
ਰਿਕਾਰਡਿੰਗ ਓਕੇ ਆ, ਸਟਾਰਟ ਕਰ ਦੇ।
ਮਾੜਾ ਇੱਧਰ ਨੂੰ ਕਰ ਲੈ। ਹਾਂ, ਇੱਥੇ ਕਰ। ਓਏ ਤੇ I am taking photo ਹੁਣ।
I am
ਯੇ
ਤੇ ਤੋਂ ਤਾਂ ਸਾਲੇ ਬੱਕਰੀ ਵੀ ਨਹੀਂ ਹੱਥ ਲਵਾਉਂਦੀ, ਤੇਰਾ ਕੀ ਵਿਆਹ ਵੀ ਹੋਊਗਾ ਤੇਰਾ।
ਕੀ ਬੱਕਰੀ ਕੀ ਕਹਿਣ ਡਿਆ? ਆਹ ਵਾਲਾ ਕੰਮ ਹੈ ਇਹਦਾ।
ਬਸ ਛੱਡ ਦੋ ਹੁਣ, ਉਹਦੇ ਬਾਲ ਨਾ ਝਾੜ ਦਿਓ।
ਰੱਖਿਆ ਹੋਇਆ ਨੂੰ ਥੱਲੇ ਛੋਟੀ ਨੂੰ ਵੀ ਖਿਲਾ ਦੋ ਯਾਰ।
ਹਾਂ,
ਇਹਨੂੰ ਖਿਲਾਉਣ ਨਾਲ ਨਹੀਂ ਪਾਪ ਧੋਣ ਹੋਣ ਲੱਗੇ, ਜਾਣਾ ਤੁਸੀਂ ਨਰਕਾਂ 'ਚ ਆ।
ਮੁੰਦਰਾਂ ਵਿੱਚ ਜਾ ਕੇ ਰੱਖੀ ਤੇ ਕੰਨ ਪੜਾ ਲਵੇਂ।
ਨਾ
ਆ ਇਹਨੂੰ ਲੱਗੇ ਬਲੀ ਦੇਣ ਬੱਕਰੇ ਦੀ,
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਇਹਦਾ ਇਹ
ਬੱਕ- ਬੱਕਰੇ ਦੀ ਬਲੀ ਦੋ ਓਏ।
ਉਹ ਪਏ ਨੇ ਹਥਿਆਰ ਦੇ ਸ਼ਾਸਤਰ ਪਏ ਨੇ।
ਆ
ਲੈ ਕੇ ਸ਼ਾਸਤਰ ਲੈ ਕੇ
ਹੈਗੇ ਨੇ,
ਹਾਂ
ਮੈਂ ਤੇਰੇ ਕੰਨ ਤੇ ਲਾ ਦੇਣਾ।
ਆਹ ਲੈ ਲਓ, ਪਹਿਲਾ ਬੰਦਾ ਜਿਹੜਾ ਮੰਨ ਡਿਆ ਵੀ ਹੱਸਣ ਡਿਆ, ਸਾਲਾ ਮਜ਼ਾਕ ਕਰਨ ਡਿਆ।
ਬਸ ਓਏ।
ਮਾਰਨਾ।
ਤੂੰ ਮੈਂ ਸੱਚੀ ਉਮਰ ਹੈਲੋ ਕਰ ਦੋ। ਪੰਜ ਕੁ ਮਿੰਟ ਦਾ ਰੈਸਟ ਲੈ ਕੇ ਨਾ ਫਿਰ ਤੁਹਾਨੂੰ ਦਿਖਾਉਂਦੇ ਆ ਉੱਤੇ ਟੌਪ। ਇੱਕੋ ਚੀਜ਼ ਰਹਿ ਗਈ ਹੁਣ ਤਾਂ।
Right here, right here,
ਇੱਥੇ ਫੜ।
and just this line. I show you. Like this. Okay.
ਇਹ ਤਾਂ ਸੇਵਾ ਤੀਰ ਵੀ ਨਾ ਤੋੜਦੀ ਤਾਂ ਆਪੇ ਮਰ ਜਾਣਾ ਸੀ।
Don't don't use your pinky.
ਇਹ ਤਾਂ ਚੱਲਣਾ ਹੀ ਦੇ।
Just bend it and this.
ਕੱਲੀਆਂ ਤਿੰਨ ਉਂਗਲਾਂ ਹੀ, ਠੀਕ ਆ।
Don't do that. <laughs>
ਇਹ ਨਹੀਂ ਕਰਨਾ, ਉੱਥੇ ਹੀ ਰਹਿਣ ਦੇ, ਬਸ ਇੱਥੇ ਰੱਖ।
Okay. Straight. This is straight.
Straight ਕਰ ਬਾਂਹ, ਸਿੱਧੀ ਕਰ। ਹਾਂ,
And up your elbow. Up.
ਮੈਂ ਕੀ ਲੱਕੜੀ ਉਹ ਕੱਲੀ ਕੱਲੀ ਚੀਜ਼
Put it right here. Right here.
ਗੱਲ ਦੇ ਕੋਲ ਕਰ।
ਨਿਸ਼ਾਨਾ ਬਣਾ ਹੁਣ।
ਮੈਂ ਆਪੇ ਲਾ ਦੂੰਗਾ।
Like this. This.
ਇਹ ਤਾਂ ਸੇਵਾ ਤੀਰ ਵੀ ਨਾ ਤੋੜਦੀ, ਇਹਨੇ ਤਾਂ ਵੀ ਮਰ ਜਾਣਾ ਸੀ।
ਓਕੇ।
ਇਹਨੇ ਤੀਰ ਤੋੜਨ ਦੀ ਵੀ ਲੋੜ ਨਹੀਂ ਸੀ, ਤਾਂ ਮਰਿਆ ਮਰਿਆ ਸੀ। ਚੱਲ
Just,
ਖਿੱਚ ਛੱਡ। ਉਹ ਤੂੰ ਚਲਾ ਯਾਰ।
ਉਹ ਗਾਹ ਨੂੰ ਨਹੀਂ ਤੁਰਦਾ ਭਰਾ ਮੈਂ।
ਲੈ ਲੈ, ਮੈਂ ਮੈਨੂੰ ਕਰਨ ਦੇ, ਮੈਨੂੰ ਕਰਨ ਦੇ।
you just have to just, just do this. Just do this.
ਆ ਦੇ ਦੇ ਭਾਈ।
ਬੇਇੱਜ਼ਤੀ ਰਾਤੀ ਯਾਰ, ਇਹ ਆਪਣਾ
ਓਏ ਮੈਂ ਕਰਦਾ, ਲੈ।
Don't have you don't have to hold this.
ਕੰਮ ਆ।
It's it's not even there.
Okay,
Just like just this.
ਅੱਛਾ ਅੱਛਾ ਅੱਛਾ।
ਸਿਰਫ ਉਹਨੂੰ ਹੀ ਫੜ। ਹਾਂ, ਮੈਂ ਕਰਦਾ ਯਾਰ, ਮੈਂ ਕਰਕੇ ਦਿਖਾਉਣਾ।
Do, do it, do it, do it.
I will try to.
Do it.
ਉਹ ਮੈਂ ਕਰ ਦਿੰਦਾ।
ਉਹ ਨਹੀਂ ਮੰਨਣਾ ਨਹੀਂ ਉਹਨੇ।
Just slide it down. Yes.
ਇਹ ਕੱਚਾ ਗਲਾ, ਉਂਗਲਾਂ ਛੱਡ ਦੇ, ਉਂਗਲਾਂ ਛੱਡ।
And just slide. Nine.
ਉਹ
ਉਹ ਕਿੱਥੇ ਲੋ ਫਿਰ ਜੋ ਖਾਲੀ ਵਾਰ ਵੀ ਕਿੱਥੇ ਗਈ।
Yes, and only three finger.
Three fingers on this side.
And you're touching the string, not the arrow.
Okay, okay. Actually, I do this.
Okay. Nice.
ਉਹ ਵਾਹ, ਆਹ ਸ਼ਾਟ
ਵਾਓ,
Nice.
Catch
ਮੇਰੇ ਉਹ
<laughs>
ਕਰਨਾ।
ਮੈਂ ਜਿੱਤਿਆ ਸੀ, ਤੁਸੀਂ ਜਿੱਤੇ।
ਉਹ ਦੇਖੋ ਬਈ ਸ਼ਾਟ।
ਇਹ ਕਿੱਥੇ ਮਰੇ?
ਮੁੜ ਕੇ
ਕਿਹੜਾ
ਹਾਂ, ਇੰਨਾ ਹੌਲੀ ਕਾਹਤੇ ਛੱਡੇ?
ਨਾ
ਇੱਕ ਹੋਰ ਜਾਊਗੀ, ਇੱਕ ਹੋਰ ਜਾਊ, ਜਾਊਗੀ ਜਾਊਗੀ ਜਾਊਗੀ
ਚੱਲ, ਵੱਜ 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 ਵੱਜ, ਥੋੜਾ ਜਿਹਾ ਹੋਰ, ਥੋੜਾ ਜਿਹਾ ਉਹ, ਥੋੜਾ ਜਿਹਾ, ਮੈਂ ਕਿਹਾ ਥੋੜਾ ਜਿਹਾ।
ਜਾਊ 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 ਜਾਊ, ਪੱਕੀ ਸੌ ਪਰਸੈਂਟ।
ਲਓ ਯਾਰ, ਲਓ ਐਂਡ ਤੱਕ ਆਪ ਨਹੀਂ ਮੰਨਣੀ।
ਨਹੀਂ।
ਦੇਖੋ ਯਾਰ, ਸਾਰਾ ਜਿਹੜਾ ਕਿਲ੍ਹਾ ਹੈ ਨਾ, ਲਗਭਗ ਸਾਰਾ ਹੀ ਘੁੰਮ ਲਿਆ। ਤੇ ਕੀ ਹੋ ਗਿਆ? ਚਰਚ ਇੱਧਰ ਚਰਚ ਆ, ਇੱਧਰ ਗਾਹ ਨਹੀਂ ਪਾਉਣਾ ਹੈਗਾ। ਉਹ ਬੰਦ ਕਰਤਾ ਇਹਨਾਂ ਨੇ ਯਾਰ। ਨਹੀਂ, ਠੀਕ ਆ, ਲਗਭਗ ਸਾਰਾ ਕਿਲ੍ਹਾ ਠੀਕ ਆ ਘੁੰਮ ਲਿਆਂਦਾ। ਇੱਕ ਅੱਧੀ ਚੀਜ਼ ਰਹਿੰਦੀ ਹੋਣੀ ਆ, ਠੀਕ ਆ, ਉਹ ਦੇਖਦੇ ਆ, ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਘਰ ਨੂੰ। ਇੱਥੇ ਪਰ ਮੈਨੂੰ ਲੱਗਦਾ ਆਵਾਜ਼ ਗੂੰਜੂਗੀ ਹੈ ਨਾ, ਬਾਹਰ ਚੱਲਦੇ ਆ, ਗੂੰਜੂਗੀ ਯਾਰ।
ਵਧੀਆ ਗੱਲ ਹੈ, ਵਧੀਆ ਗੱਲ ਹੈ।
ਨਹੀਂ,
ਟਕ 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 ਲੀਜ਼ਾ, ਟਕ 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 ਲੀਜ਼ਾ।
ਤੈਨੂੰ ਲੱਗਦਾ ਹੋਊ ਵੀ ਤੂੰ ਬਹੁਤ ਵਧੀਆ ਲੱਗਦਾ, ਜਮਾਂ ਹੀ ਟੈਂਪੂ ਲੱਗਦਾ।
ਮੈਨੂੰ ਪਤਾ ਪਤਾ ਮੈਨੂੰ ਵੀਰੇ।
ਨਾ ਲਾਈਟ ਬੰਦ ਕਰ ਦਿੰਦੇ। ਉਹਨੂੰ ਗੱਲ ਲਾਸਟ ਚੀਜ਼ ਰਹਿ ਗਈ ਹਥਿਆਰਾਂ ਵਾਲਾ ਮੇਰੇ, ਜਿੱਥੇ ਤੱਕ ਮੈਨੂੰ ਯਾਦ ਆ। ਨਹੀਂ, ਸੌਰੀ ਸੌਰੀ ਸੌਰੀ, ਹਥਿਆਰ ਨਹੀਂ ਹੈਗਾ ਇਹ। ਇੱਥੋਂ ਸਮਾਨ ਚੱਕਤਾ ਯਾਰ, ਇੱਕੋ ਮਾਡਲ ਹੈ ਇੱਥੇ। ਲੋ ਵੀ ਲਾਸਟ ਚੀਜ਼ ਰਹਿ ਗਈ ਸੀਗੀ। ਆ ਜਿਹੜਾ ਰੂਮ ਆ, ਇੱਥੇ ਪੁਰਾਣੇ ਟਾਈਪ ਦੇ ਜਿਹੜੇ ਹਥਿਆਰ ਨੇ, ਹਥਿਆਰ ਇਨ ਦਾ ਸੈਂਸ ਮਤਲਬ ਪੁਰਾਣੇ ਟਾਈਪ ਦੀਆਂ ਜਿਹੜੀਆਂ ਬੰਦੂਕਾਂ, ਪਿਸਤੌਲ ਨੇ ਜਿਹੜੇ, ਪਿਸਤੌਲ ਅੰਗਰੇਜ਼ ਅੰਗਰੇਜ਼ੀ ਪੰਜਾਬੀ ਮਿਕਸ ਹੂੰ ਪੁਰਾਣੇ।
ਚੱਲ ਕੁਝ ਮਰਜ਼ੀ ਲਾ ਲਾ, ਗੱਲ ਤਾਂ ਇੱਕ ਹੀ ਆ।
ਹਾਂ, ਇੱਥੇ ਹੈਗੇ ਨੇ ਆਹ ਕਮਰੇ ਦੇ ਵਿੱਚ ਪੁਰਾਣੇ ਜ਼ਮਾਨੇ ਦੇ ਪਿਸਤੌਲ ਤੇ ਬੰਦੂਕਾਂ। ਰਾਜੇ ਦਾ ਕਮਰਾ ਦੇਖਣ ਚੱਲੇ ਆ ਭਾਈ। ਆ ਬੈਠਾ ਏ ਰਾਜਾ, ਮੈਨੂੰ ਤਾਂ ਭਗਤੇ ਲੱਗਦਾ ਵਿਚਾਰਾ, ਲਵ ਲੈਟਰ ਲਿਖਣ ਲੱਗਿਆ ਹੋਇਆ।
ਇਹ ਆ ਜੀ ਰਾਜੇ ਦਾ ਕਮਰਾ। ਉਹ ਆਪਣਾ ਲੈਟਰ ਆ, ਪਤਾ ਨਹੀਂ ਕੀ ਹੈ, ਕੁਛ ਨਾ ਕੁਛ ਤਾਂ ਲਿਖ ਰਿਹਾ ਹੋਊਗਾ, ਆਪਾਂ ਨੂੰ ਨਹੀਂ ਪਤਾ ਹੈਗਾ। ਇੱਥੇ ਆਹੀ ਸਹੀ ਹੋਊ ਬੋਲਣਾ।
ਵਿਰੋਧੀਆਂ ਨੂੰ ਚਿੱਠੀ ਲਿਖ ਰਿਹਾ।
ਵਿਰੋਧੀਆਂ ਨੂੰ ਚਿੱਠੀ ਕਾਹਤੋਂ ਲਿਖਾਊਗਾ?
ਆ ਜਾਓ ਹੱਕ ਚ ਬੱਚੋ ਮੇਰੇ।
ਨਹੀਂ, ਇਹੋ ਜਿਹਾ ਕੁਛ ਨਹੀਂ ਹੈਗਾ। ਉਹ ਸਬਜੀ। ਇਹ ਆ ਜੀ ਆਪਣੇ ਰਾਜਾ ਸਾਹਿਬ ਦਾ ਕਮਰਾ। ਇੱਥੇ ਬਹਿ ਕੇ ਉਹ ਲਿਖਦੇ ਸੀਗੇ ਚਿੱਠੀਆਂ ਤੇ ਨਾਲ ਉਹਨਾਂ ਦੇ ਸਹਿਯੋਗੀ ਉਹ ਬਸ ਖੜੇ ਰਹਿੰਦੇ ਸੀਗੇ। ਪਾਦਰੀ ਆ ਓਏ, ਗਲਤ ਨਹੀਂ ਕਹਿਣਾ ਹੈਗਾ। ਦੇਖੋ, ਆਹ ਸੀਗਾ ਰਾਜਾ ਸਾਹਿਬ ਦਾ ਕਮਰਾ।
ਉਹ ਲਓ ਜੀ ਮਿੱਤਰੋ, ਇਹ ਉਹ ਕਮਰਾ ਹੈ ਜਿੱਥੇ ਰਾਜਾ ਚਿੱਠੀਆਂ ਲਿਖਦਾ ਸੀ ਤੇ ਆਪਣੇ ਹਕੂਮਤ ਨੂੰ ਫੈਸਲੇ ਸੁਣਾਉਂਦਾ ਸੀ ਹਕੂਮਤ ਦੇ।
ਜਮਾਂ ਹੀ ਫੇਕ ਲੱਗਦਾ, ਬਿਲਕੁਲ ਫੇਕ ਲੱਗਦਾ।
ਨਹੀਂ, ਤੂੰ ਆਪਣੇ ਹਿਸਾਬ ਨਾਲ ਕਹਿ ਭੈਣ ਦੀ ਲੱਕੜ।
ਮੈਂ ਮੈਂ ਤਾਂ ਹੀ ਨਹੀਂ ਬੋਲਦਾ ਹੈਗਾ। ਸੋ ਆਹੀ ਸੀਗਾ ਅੱਜ ਦਾ ਵਲੌਗ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਠੀਕ ਹੈ। ਜੇ ਹੋਰ ਇਹੋ ਜਿਹੀਆਂ ਚੀਜ਼ਾਂ ਦੇਖਣੀਆਂ ਨੇ ਤਾਂ ਸਬਸਕ੍ਰਾਈਬ ਕਰ ਲਿਓ। ਤੇ ਇੱਕ ਗੱਲ ਹੋਰ ਆ, ਜੇ ਕੁਛ ਤੁਹਾਨੂੰ ਲੱਗਦਾ ਵੀ ਹਾਂ ਇਹ ਚੀਜ਼ ਵਧੀਆ ਨਹੀਂ ਹੈਗੀ, ਕੋਈ ਸਲਾਹ, ਸ਼ਿਕਾਇਤ ਜਾਂ ਸੁਝਾਅ ਕਰਨਾ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ। ਚੰਗਾ ਜੀ, ਮਿਲਦੇ ਹਾਂ ਫੇਰ, ਬਾਏ।